ਜ਼ਿਆਦਾ ਸਿੱਧੀ ਬਿਜਾਈ ਲਈ ਜਿਹੜਾ ਸਰਕਾਰ ਐਫਰਟ ਕਰ ਰਹੀ ਹੈ। ਪਿਛਲੇ ਸਾਲ ਵੀ ਬਹੁਤ ਵੱਡੀ ਐਫਰਟ ਸੀ, ਇਸ ਵਾਰ ਵੀ ਐਗਰੀਕਲਚਰ ਡਿਪਾਰਟਮੈਂਟ ਵੀ ਤੇ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਵੀ ਆਦੇਸ਼ ਹੈ ਕਿ ਵੱਧ ਤੋਂ ਵੱਧ ਸਿੱਧੀ ਬਿਜਾਈ ਕਰਾਈ ਜਾਏ, ਜਿਹਦੇ ਕਰਕੇ ਪਾਣੀ ਵੀ ਬਚੂਗਾ ਤੇ ਕਿਸਾਨਾਂ ਦਾ ਜਿਹੜਾ ਖਰਚਾ ਵੀ ਘਟੂਗਾ। ਇਸ ਕਰਕੇ ਸਿੱਧੀ ਬਿਜਾਈ ਲਈ ਮੁਕਤਸਰ ਹਲਕੇ ਦੇ ਵਿੱਚ, ਮੁਕਤਸਰ ਜਿਹੜਾ ਡਿਸਟ੍ਰਿਕਟ ਹੈ, ਉਹਦੇ ਵਿੱਚ ਪਿਛਲੀ ਵਾਰੀ ਪਹਿਲੇ ਨੰਬਰ ਤੇ ਸੀ। ਇਸ ਵਾਰੀ ਵੀ ਉਮੀਦ ਹੈ ਕਿ ਚੀਫ ਸਾਹਿਬ ਦੀ ਜਿਹੜੀ ਮਿਹਨਤ ਸਦਕਾ ਇਹ ਪਹਿਲੇ ਨੰਬਰ ਤੇ ਹੀ ਰਹੂਗਾ।
ਕੋਈ ਆਰਥਿਕ ਸਹਾਇਤਾ ਵੀ ਕੀਤੀ ਜਾ ਰਹੀ ਸਿੱਧੀ ਬਿਜਾਈ ਕਿਸਾਨਾਂ ਨੂੰ ਜੀ?
ਸਾਰੇ ਡਿਪਾਰਟਮੈਂਟ ਵੱਲੋਂ ਆਰਥਿਕ ਸਹਾਇਤਾ ਵੀ ਕੀਤੀ ਜਾ ਰਹੀ ਹੈ ਤੇ ਸਾਰੇ ਡਿਪਾਰਟਮੈਂਟ ਜਿਹੜਾ ਉਹ ਲਗਾਤਾਰ ਮਿਹਨਤ ਕਰ ਰਿਹਾ ਹੈ ਸਿੱਧੀ ਬਿਜਾਈ ਲਈ। ਦਰਜਾ 4 ਕਰਮਚਾਰੀਆਂ ਤੋਂ ਲੈ ਕੇ ਚੀਫ ਸਾਹਿਬ ਤੱਕ ਸਾਰੇ ਅਧਿਕਾਰੀ ਲਗਾਤਾਰ ਮਿਹਨਤ ਕਰ ਰਹੇ ਸਿੱਧੀ ਬਿਜਾਈ ਲਈ।
ਬਰਾੜ ਸਾਹਿਬ, ਜਿਹੜਾ 1500 ਰੁਪਏ ਪਿਛਲੇ ਵਾਰੀ ਵੀ ਆਉਣਾ ਸੀ ਤੇ ਐਤਕੀ ਵੀ ਆ ਗਿਆ, ਕਿੰਨੇ ਕੁ ਦੇਰ ਬਾਅਦ ਆ ਜਾਂਦਾ ਕਿਸਾਨਾਂ ਨੂੰ?
ਆ ਗਿਆ ਸੀ ਜੀ ਪਿਛਲੀ ਵਾਰੀ ਵਾਲਾ ਸਾਰਾ।
ਹੁਣ ਕਿੰਨੀ ਕੁ ਦੇਰ ਬਾਅਦ ਆ ਜਾਂਦਾ, ਮਤਲਬ ਕਿਸਾਨ ਨੂੰ?
ਉਹ ਛੇਤੀ ਆ ਜਾਂਦਾ ਜੀ, ਕੋਈ ਬੜਾ ਲੰਮਾ ਟਾਈਮ ਨਹੀਂ ਲੱਗਦਾ ਉਹਦੇ ਤੇ।
ਠੀਕ ਹੈ ਸਰ।
ਜਲਦੀ ਆ ਜਾਂਦਾ।